ਟਾਵਰ ਲੱਗਣ ਦੇ ਵਿਰੋਧ 'ਚ ਸ਼ਹਿਰ ਦੇ ਲੋਕ ਹੋ ਗਏ ਇਕੱਠੇ, ਕਿਹਾ ਜੇ ਨਾ ਮਸਲਾ ਹੱਲ ਹੋਇਆ ਤਾਂ ਕਰਾਂਗੇ ਸੰਘਰਸ਼। ਨਾਭਾ ਦੇ ਮੋਤੀ ਬਾਗ ਮੁਹੱਲਾ ਗਲੀ ਨੰਬਰ ਦੋ ਦੇ ਵਿੱਚ ਮੋਬਾਈਲ ਟਾਵਰ ਲੱਗਣ ਦੇ ਵਿਰੋਧ ਦੇ ਵਿੱਚ ਮੁਹੱਲਾ ਨਿਵਾਸੀ ਭੜਕੇ, ਕਿਹਾ ਕਿ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਲੱਗਣ ਦਿੱਤਾ ਜਾਵੇਗਾ ਮੋਬਾਈਲ ਟਾਵਰ।
ਹਾਂਜੀ, ਜਿਹੜਾ ਇਹ ਮੋਬਾਇਲ ਦਾ ਟਾਵਰ ਲੱਗ ਰਿਹਾ, ਇਹਦਾ ਆਲਰੇਡੀ ਜਿਵੇਂ ਸਾਰੇ ਸੱਜਣਾਂ ਨੇ ਦੱਸਿਆ ਵੀ ਇਹਦਾ ਤਾਂ ਬਿਲਕੁਲ ਹੀ ਪੂਰਾ ਨੁਕਸਾਨ ਹੈ, ਮਤਲਬ ਬਿਮਾਰੀਆਂ ਦੇ ਵਿੱਚ ਬਹੁਤ ਵਾਧਾ ਹੋ ਰਿਹਾ, ਬੱਚਿਆਂ ਨੂੰ ਵੀ ਬਹੁਤ ਖਰਾਬ ਕਰਦਾ। ਇੱਕ ਆਲਰੇਡੀ ਪਹਿਲਾਂ ਹੀ ਲੱਗਿਆ ਹੋਇਆ, ਇੱਕ ਦੂਸਰਾ ਹੋਰ ਟਾਵਰ ਮਤਲਬ ਮੁਹੱਲੇ ਦੇ ਵਿੱਚ ਲੱਗਣ ਜਾ ਰਿਹਾ, ਜਿੱਥੇ ਕਿ ਸਾਰੇ ਮੁਹੱਲੇ ਦੀ ਆਬਾਦੀ ਬਹੁਤ ਜ਼ਿਆਦਾ ਹੈ। ਪਹਿਲਾਂ ਜਿਹੜਾ ਟਾਵਰ ਲੱਗਿਆ ਸੀ, ਉਸ ਟਾਈਮ ਮਤਲਬ ਆਬਾਦੀ ਨਹੀਂ ਸੀ, ਤਾਂ ਅਪੋਜ਼ ਉਹਦਾ ਵੀ ਹੋਇਆ ਸੀ, ਪਰ ਹੁਣ ਸਾਰੇ ਮੁਹੱਲਾ ਵਾਸੀ ਚਾਹੁੰਦੇ ਨੇ ਵੀ ਇਹ ਟਾਵਰ ਨਾ ਲੱਗੇ, ਕਿਉਂਕਿ ਆਵਾਜ਼ ਵੀ ਬਹੁਤ ਆਉਂਦੀ ਹੈ ਅਤੇ ਸਾਰੇ ਮੁਹੱਲਾ ਵਾਸੀਆਂ ਨੂੰ ਡਿਸਟਰਬੈਂਸ ਹੁੰਦੀ ਹੈ, ਔਰ ਛੋਟੇ ਛੋਟੇ ਜਿਹੇ ਬੱਚਿਆਂ ਦੇ ਇੱਥੇ ਸਕੂਲ ਵੀ ਨੇ ਨੇੜੇ। ਇਸ ਕਰਕੇ ਇਹ ਟਾਵਰ ਲੱਗਣਾ ਨਹੀਂ ਚਾਹੀਦਾ। ਅਸੀਂ ਸਾਰੇ ਮਤਲਬ ਗਲੀ ਨੰਬਰ ਦੋ ਦੇ ਨਿਵਾਸੀ ਇੱਥੇ ਇਕੱਠੇ ਹੋਏ ਹਾਂ ਵੀ ਇਹਨੂੰ ਕਿਸੇ ਖੁੱਲ੍ਹੀ ਜਗ੍ਹਾ ਦੇ ਵਿੱਚ, ਜੇ ਲੱਗਿਆ ਲੱਗਣਾ ਵੀ ਹੋਵੇ ਨਾ, ਕਿਸੇ ਖੁੱਲ੍ਹੀ ਜਗ੍ਹਾ ਦੇ ਵਿੱਚ ਸ਼ਿਫਟ ਕੀਤਾ ਜਾਵੇ। ਇੱਥੇ ਮੁਹੱਲੇ ਦੇ ਵਿੱਚ ਇਹ ਗਲਤ ਹੈ।
ਦੇ ਵਾਸੀਆਂ ਨੇ ਗੱਲ ਕਰ। ਠੀਕ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ ਫੈਸਲਾ, ਮੈਂ ਤੁਹਾਡੇ ਪੱਖ ਦੇ ਵਿੱਚ ਹੀ ਖੜਾਂਗਾ। ਠੀਕ ਹੈ, ਟਾਵਰ ਪਹਿਲਾਂ ਦਾ ਲੱਗਿਆ ਪਿਆ ਆਪਣੇ ਤੋਂ। ਇਹ ਜਿਹੜਾ ਟਾਵਰ, ਮੈਂ ਉਹਨਾਂ ਨੂੰ ਗੱਲ ਕੀਤੀ ਆ ਵੀ ਦੁਬਾਰਾ ਵੀ ਮੈਨੂੰ ਫੋਨ ਆਇਆ ਸੀਗਾ ਉਹਨਾਂ ਦਾ, ਤੇ ਮੈਂ ਕਿਹਾ ਜੀ ਟਾਵਰ ਅਸੀਂ ਤਾਂ ਲੱਗਣ ਨਹੀਂ ਦੇਣਾ ਬਿਲਕੁਲ ਵੀ। ਜੋ ਤੁਹਾਡਾ ਪਹਿਲਾਂ ਟਾਈਮ ਪੀਰੀਅਡ ਚੱਲ ਰਿਹਾ, ਉਸ ਟਾਈਮ ਪੀਰੀਅਡ ਦੀ ਉਹਦੀ ਵੀ ਸਟੇਟਮੈਂਟ ਸਾਨੂੰ ਦਿੱਤੀ ਜਾਵੇ। ਠੀਕ ਹੈ ਜੀ, ਉਹ ਸਟੇਟਮੈਂਟ ਮੈਨੂੰ ਕੱਲ੍ਹ ਨੂੰ ਉਹ ਉਹਨਾਂ ਨੇ ਮੈਨੂੰ ਕਿਹਾ ਜੀ ਤੁਹਾਨੂੰ ਅਸੀਂ ਦੇ ਦਾਂਗੇ। ਜਿਹੜਾ ਨਵਾਂ ਲੀਗਲ ਜਿਹੜਾ ਲੱਗ ਰਿਹਾ ਸੀ ਟਾਵਰ ਦਾ, ਅਸੀਂ ਨਹੀਂ ਲੱਗਣ ਦੇਵਾਂਗੇ। ਮੈਂ ਡੀਸੀ ਸਾਹਿਬ ਦੇ ਵੀ ਧਿਆਨ 'ਚ ਲਿਆਤਾ, ਇਹ ਐਸਡੀਐਮ ਸਾਹਿਬ ਦੇ ਵੀ ਧਿਆਨ 'ਚ ਲਿਆਤਾ, ਮੈਂ ਐਮਐਲਏ ਸਾਹਿਬ ਦੇ ਵੀ ਧਿਆਨ 'ਚ ਲਿਆਤਾ ਵੀ ਮਹੱਲੇ ਵਿੱਚ ਅੱਜ ਇਕੱਠ ਆ ਜੀ, ਕੱਲ੍ਹ ਨੂੰ ਇਹ ਨਾ ਹੋਵੇ ਅਸੀਂ ਇਕੱਠੇ ਹੋ ਕੇ ਤੁਹਾਡੇ ਦਰਬਾਰ 'ਤੇ ਆ ਕੇ ਕੋਈ ਮਤਲਬ ਅਸੀਂ ਹੰਗਾਮਾ ਕਰੀਏ ਜਾਂ ਹੋਰ। ਅਸੀਂ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਇਹ ਟਾਵਰ ਨੂੰ ਰੋਕਿਆ ਜਾਵੇ। ਮੈਂ ਪ੍ਰਸ਼ਾਸਨ ਨੂੰ ਪੂਰਾ ਧਿਆਨ 'ਚ ਲਿਆਤਾ ਇਹ, ਤੇ ਲਿਖਤੀ ਰੂਪ ਦੇ ਵਿੱਚ ਤੁਸੀਂ ਜਿਹੜੇ ਸਾਈਨ ਕਰਾਣੇ ਆ, ਮੋਹਰ ਲਵਾਉਣੀ ਆ ਤੁਸੀਂ, ਮੈਂ ਤੁਹਾਡੇ ਹੱਕ ਦੇ ਵਿੱਚ ਆ। ਜਿੱਥੇ ਜਾਣਾ ਤੁਹਾਡੇ ਨਾਲ ਹੱਕ ਦੇ, ਪਟਿਆਲੇ ਜਾਣਾ ਬਾਈ ਪਟਿਆਲੇ ਵੀ ਚੱਲਾਂਗੇ ਅਸੀਂ, ਨਾਭੇ ਜਾਣਾ ਨਾਭੇ।
ਨਾ ਧਰਨਾ ਲਾਇਆ ਜੀ?
ਦੇਖੋ ਜੀ, ਧਰਨਾ ਨਹੀਂ ਹੈਗਾ ਜੀ, ਇਹ ਪਰਿਵਾਰ ਆ ਮੋਤੀ ਬਾਗ ਦਾ ਮਹੱਲਾ, ਤੇ ਇੱਥੇ ਟਾਵਰ ਪਹਿਲਾਂ ਇੱਕ ਲੱਗਿਆ ਹੋਇਆ ਸੀਗਾ, ਤੇ ਸਾਨੂੰ ਜਾਣਕਾਰੀ ਮਿਲੀ, ਮਹੱਲੇ 'ਚੋਂ ਫੋਨ ਆਇਆ ਵੀ ਇੱਥੇ ਟਾਵਰ ਦੁਬਾਰਾ ਇੱਕ ਹੋਰ ਲੱਗ ਰਿਹਾ। ਅਸੀਂ ਮਹੱਲੇ ਦੇ ਨਾਲ ਆ, ਜੋ ਕਿ ਟਾਵਰ ਸਾਨੂੰ ਇੱਥੇ ਮਹੱਲੇ ਦੇ ਵਿੱਚ ਅਸੀਂ ਨਹੀਂ ਲੱਗਣ ਦੇਣਾ, ਤੇ ਬਹੁਤ ਨੁਕਸਾਨ ਹੁੰਦੇ ਨੇ ਟਾਵਰ ਦੀਆਂ ਰੇਂਜਾਂ ਰੂੰਜਾਂ ਤੋਂ। ਤੇ ਇਸ ਕਰਕੇ ਮਹੱਲੇ ਸਾਡਾ ਏਕਾ ਕੀਤਾ ਵੀ ਇੱਥੇ ਜਿਹੜਾ ਟਾਵਰ ਦੀ ਜਿਹੜੀ ਮਿਆਦ ਆ ਪਹਿਲਾਂ ਸਾਨੂੰ ਉਹ ਵੀ ਜਾਰੀ ਕੀਤੀ ਜਾਵੇ, ਤੇ ਅੱਗੇ ਜੋ ਟਾਵਰ ਲੱਗ ਰਿਹਾ ਇਹ ਮੈਂ ਐਮਐਲਏ ਸਾਹਿਬ ਤੇ ਸਾਰੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਤਾ ਤੇ ਇਹ ਟਾਵਰ ਨਹੀਂ ਲੱਗਣਾ ਚਾਹੀਦਾ। ਸਾਡਾ ਮਹੱਲਾ ਇੱਕਾ ਨਾਲ ਅਸੀਂ ਅੱਗੇ ਵੱਧ ਕੇ ਇਹ ਜੋ ਵੀ ਜੇ ਨਹੀਂ ਇਹ ਕਰਨਗੇ ਤਾਂ ਅਸੀਂ ਡੀਸੀ ਸਾਹਿਬ ਦੇ, ਸੀਐਮ ਸਾਹਿਬ ਦੇ ਜਿੱਥੇ ਜਾਣਾ ਪੈ ਗਿਆ ਤਾਂ ਅਸੀਂ ਜਾਵਾਂਗੇ।
ਇੱਥੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਪ੍ਰੈਸ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਅਤੇ ਤੁਸੀਂ ਸਾਰੇ ਇੱਥੇ ਦੇਖ ਹੀ ਰਹੇ ਹੋ ਜਿਹੜਾ ਇਕੱਠ ਹੋਇਆ ਇੱਥੇ। ਰਿਲਾਇੰਸ ਟਾਵਰ ਜਿਹੜਾ ਪਹਿਲਾਂ ਲੱਗਿਆ ਹੋਇਆ ਆਲਰੇਡੀ ਮੋਬਾਈਲ ਰਿਲਾਇੰਸ ਟਾਵਰ, ਇੱਥੇ ਇੱਕ ਟਾਵਰ ਜਿਹੜਾ ਹੋਰ ਲੱਗਣ ਜਾ ਰਿਹਾ ਅਤੇ ਇਹ ਸਾਰਾ ਸਾਡਾ ਏਰੀਆ ਜਿਹੜਾ ਇਲਾਕਾ ਇਹ ਇਸ ਦਾ ਵਿਰੋਧ ਕਰਨ ਆਇਆ ਇਹਦਾ। ਅਤੇ ਆਪਾਂ ਨੂੰ ਜਿਸ ਤਰ੍ਹਾਂ ਕਿ ਰਾਜਾ ਸਾਹਿਬ ਨੇ ਕਿਹਾ ਵੀ ਇਹਦੇ ਬਹੁਤ ਸਾਰੇ ਨੁਕਸਾਨ ਨੇ, ਤਾਂ ਆਪਾਂ ਇਹਦਾ ਨੁਕਸਾਨ ਕਿੰਨੇ ਗਿਣਾ ਦਈਏ, ਜਿਸ ਤਰ੍ਹਾਂ ਕਿ ਭਿਆਨਕ ਬਿਮਾਰੀਆਂ, ਜਿਸ ਤਰ੍ਹਾਂ ਕਿ ਕੈਂਸਰ ਹੈ, ਨੀਂਦ ਦਾ ਨਾ ਆਉਣਾ, ਲਗਾਤਾਰ ਸਿਰ ਦਾ ਦਰਦ ਹੋਣਾ, ਇਹ ਪਰੇਸ਼ਾਨੀਆਂ ਜਿਹੜੀਆਂ ਇਸ ਜਿਹੜਾ ਰਿਲਾਇੰਸ ਟਾਵਰ ਦੇ ਰੇਡੀਏਸ਼ਨ ਦੇ ਨਾਲ ਦੇ ਨੇ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਨੇ। ਇਹ ਬਿਮਾਰੀਆਂ ਦੇ ਨਾਲ ਨਾਲ ਜਿਸ ਤਰ੍ਹਾਂ ਕਿ ਇਹਦੇ ਟਾਵਰ ਦਾ ਡਿੱਗ ਜਾਣ ਨਾਲ ਕਿੰਨੇ ਸਾਰਾ ਨੁਕਸਾਨ ਹੋ ਸਕਦਾ ਅਤੇ ਇਹਦੇ ਨਾਲ ਇਸ ਤੋਂ ਇਲਾਵਾ ਇਹਦੀ ਆਵਾਜ਼ ਜਿਹੜੀ ਆ ਬਹੁਤ ਆਉਂਦੀ ਹੈ, ਜਿਹੜੀ ਕਿ ਸਾਨੂੰ ਪਰੇਸ਼ਾਨੀ ਨੀਂਦ ਦੇ ਵਿੱਚ, ਸੌਣ ਦੇ ਵਿੱਚ ਇਸ ਬਹੁਤ ਸਾਰੀਆਂ ਪਰੇਸ਼ਾਨੀਆਂ ਨੇ। ਤਾਂ ਇਹਨਾਂ ਪਰੇਸ਼ਾਨੀਆਂ ਤੋਂ ਡਰਦੇ ਮਾਰੇ ਇਹ ਸਾਰਾ ਜਿਹੜਾ ਸਾਡਾ ਏਰੀਆ ਇਕੱਠਾ ਹੋ ਕੇ ਆਇਆ ਤਾਂ ਕਿ ਇਹ ਟਾਵਰ ਇੱਥੋਂ ਚੱਕਿਆ ਜਾ ਸਕੇ, ਕਿਸੇ ਇੱਥੇ ਇਸ ਨੂੰ ਜਿੱਥੇ ਰਿਹਾਇਸ਼ ਵਾਲਾ ਇਲਾਕਾ ਨਹੀਂ ਉੱਥੇ ਇਹਨੂੰ ਲਗਾਇਆ ਜਾਵੇ, ਸ਼ਿਫਟ ਕੀਤਾ ਜਾਵੇ। ਜਿਹੜਾ ਆਲਰੇਡੀ ਪਹਿਲਾਂ ਵੀ ਲੱਗਿਆ ਹੋਇਆ ਤਾਂ ਇਸ ਨੂੰ ਇਹਦੀ ਮਿਆਦ ਜਿਹੜੀ ਆ ਪੂਰੀ ਹੋ ਗਈ ਹੈ, ਇਹਨੂੰ ਵੀ ਹਟਾਇਆ ਜਾਵੇ ਅਤੇ ਜਿਹੜਾ ਨਵਾਂ ਲੱਗ ਰਿਹਾ ਇਸ ਨੂੰ ਹਟਾਇਆ ਜਾਵੇ। ਸਾਡੇ ਸਾਰੇ ਇਲਾਕੇ ਦੀ ਏਰੀਏ ਦੇ ਜਿਹੜੇ ਗਲੀ ਨੰਬਰ ਦੋ ਦੇ ਸਾਰੀ ਜਨਤਾ ਬੈਠੀ ਹੈ, ਇਹਨਾਂ ਦੀ ਇਹੀ ਮੰਗ ਹੈ। Thank you ਜੀ।